8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਜੀ ਕਿ ਪੰਜਾਬ ਹੌਟਲ ਦੇ ਬਾਹਰ ਅੰਜਾਏ ਗੜ੍ਹ ਵਿਖੇ ਉਸ ਲੇਡੀ ਜਿਹੜਾ ਆਵਾਰਾ ਸਜਾਇਆ ਤੇ ਕਾਫੀ ਰੂਪਾਂ ਦੀ ਡੇਟ ਕਰਦੇ ਡੇਟ ਕਰਦੇ ਜੀ ਸਾਨੂੰ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੀਆਂ ਜਿਹੜੇ ਆ ਬਹੁਤ ਬੜੇ ਆ ਤੇ ਇਹਨਾਂ ਦੇ ਪਰਪੱਤੇ ਕੀ ਸੀ ਜੀ ਉਸ ਤੇ ਇਹ ਵੀ ਲੜਕੀਆਂ ਦਾਗ ਰੀਆਂ ਡੀ ਕਰਦੇ ਆਂ ਜੀ ਇਹ ਬੰਦੇ ਸਾਰੇ ਤਾਂ ਕੰਮ ਕਰਦੇ ਪਿੰਡਾਂ ਦੇ ਕਸਵਾ ਰਹੀ ਹੈ ਤੁਸੀ ਚੱਲ ਰਹੀ ਹੈ ਜੀ ਤੁਮਨੇ ਕਿਥੋਂ ਰਹਿਣ ਵਾਲੇ ਨੇ ਜੀ ਲੋਕੋਂ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਇਧਰ ਆਸ ਪੁਦੇ ਤੋਂ ਇਧਰੇ ਵਰਦੀ ਆਏ ਹਾ ਜੀ ਇਧਰ ਆਉਂਦੀ ਵਿੱਚ ਬੈਰ ਹੋਤੀ ਖਲੇ ਬੈਰ ਹੋਦੀ ਜੰਦੀ ਬੈਰ ਹੋਦੀ ਦੱਬ ਕੇ ਚਿੱਕੀ ਦੇ ਕਿਨਾ ਮਾਣ ਸਰ ਕੀ ਕਹਿਣਾ ਚਾਹੁੰਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਦੋ ਸਾਲ ਕੀਤਾ ਗਿਆ ਹੀ ਵਿਦਾ। ਅੱਜ ਪਰਸੋਂ ਦੀ 8 ਤਰੀਕ ਦੀ ਗੱਲ ਹੈ। ਉਹਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੋਟਲ ਦੇ ਬਾਹਰੋਂ ਜਾਇਗੜ੍ਹ ਵਿਖੇ ਉਸ ਲੇਡੀਜ਼ ਤੇ ਜੈਂਟਲਮੈਨ ਜਿਹੜੇ ਆਵਾਰਾ ਸਦੇ ਆ। ਤੇ ਗੱਲਾਂ ਮੁਕਾ ਦੀ ਡੇਟ ਕਰਦੇ। ਡੇਟ ਕਰਦੇ ਜੀ। ਸਾਨੂੰ ਜਦੋਂ ਤਲਾਹ ਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਉਹਦੇ ਦੇ ਵੀ ਖੜੇ ਆ। ਤੇ ਇਹਨਾਂ ਦੇ ਪਰਸੇ ਕੀ ਸੀ ਜੀ ਉੱਥੇ ਏ ਜੀ ਲੜਕੀਆਂ ਦਾੜੀਆਂ ਦੀ ਅਡੀ ਕਰਦੇ ਆਏ ਆ ਹੂੰ ਇੰਟਰਨੈਟ ਸਮੇਂ ਤੋਂ ਕੰਮ ਕਰਦੀਆਂ ਪੀਣਾਂ ਦੇ ਇਸ ਵਾਰੀ ਤਪਤੀਸ਼ ਕਰ ਰਹੀ ਹੈ ਜੀ ਤਾਂ ਉਹ ਨੇਕ ਤੋਂ ਦੇ ਆਉਣ ਵਾਲੇ ਨੇ ਬੁੱਢੇ ਜੀ ਲੋਕੋ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਆ ਗਾ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਆ ਰਿਹਾ ਜੀ ਤੈਨੂੰ ਜੀ ਜੀ ਹੈਗਾ ਜੀ ਦਾ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਦੰਦਾ ਦਾਗ ਨੂੰ ਲੈ ਕੇ ਆਉਂਦਾ ਹੈ ਫੇਰ ਹੋਟਲ ਵਿੱਚ ਪਚਾਉਂਦੇ ਜੀ ਜਿਹੜੇ ਹੋਟਲ ਵਿੱਚ ਫੈਡ ਦੇ ਜੀ ਇਹ ਲੱਭਾ ਤਾ ਕੋਈ ਜ਼ਿਆਦਾ ਗਰ ਪੰਜਾਬ ਹੋਟਲ ਤੇ ਐਂਡ ਕੋਈ ਜਿੱਦਾ ਬਾਹਰ ਦੀ ਅੰਦਰ ਜਾਂਦੇ ਆ। ਆ ਹੋਟਲ ਵਾਲੇ ਕੋਲ ਪੁੱਛ ਕੇ ਸੀ ਕਿੱਤੀ ਗਈ ਹੈ ਜੀ ਆਈਡੀ ਬਿਲਕੁਲ ਹੋ ਜਾਂਦੇ ਨਾਲ ਪਹਾਂਦੀ ਕੀਤੀ ਗਈ। ਕੀ ਪੁੱਛਿਆ ਸੀ ਕਿ ਕਿ ਉਹ ਸੇ ਸੀ ਕੀਤੀ ਗਈ ਆ ਵੀ ਕਿਦਾਂ ਐ ਤੁਹਾਡੇ ਐਂਟਰੀ ਇੱਕ ਤੇ ਐਂਟਰੀ ਕਰਦੇ ਹੋ। ਐਂਟਰੀ ਆ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ। ਆ ਹੋਟਲ ਵਾਲੇ ਉਹਦਾਇਰ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀਆਂ ਇਹ ਕੁੜੀਆਂ ਆ ਮਾਰਾ ਭੀਂਦੀਆਂ ਉਹਨਾਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਸੀਨੀਅਰ ਅਫਸਰ ਵਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਆ ਵੀ ਇਹੋ ਜਿਹੀ ਗਲਤਵੱਤ ਨਹੀਂ ਹੋਣੀ ਚਾਹੀਦੀ। ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਨਜ਼ਾਇਜ਼ ਜਿਹੜੀ ਆ ਕਰਦੇ ਕਿਤੇ ਨਹੀਂ ਆ